ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਗਿੱਲ। ਅਸੀਂ ਲੁਧਿਆਣਾ ਤੋਂ ਮੋਗਾ ਨੂੰ ਜਾ ਰਹੇ ਹਾਂ। ਇੱਥੇ ਇੱਕ ਨਰਸਰੀ ਆ। ਇੱਕ ਨਰਸਰੀ ਦੇ ਵਿੱਚੋਂ ਇੱਕ ਬੰਦਾ ਅਰੈਸਟ ਕੀਤਾ ਸੀ ਅਸੀਂ ਅੱਜ ਤੋਂ ਵੀਹ ਬਾਈ ਸਾਲ ਪਹਿਲਾਂ। ਉਹਦੇ ਤੇ ਕਿਉਂਕਿ ਪੁਲਿਸ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਈ ਯਾਦ ਨਹੀਂ ਹੁੰਦੀਆਂ, ਇੱਕ ਇੱਕ ਦੂਜੇ ਨਾਲ ਜ਼ਿਕਰ ਕਰਦੇ ਹਾਂ ਗੱਲ ਚੱਲ ਪੈਂਦੀ ਹੈ, ਤੇ ਉਹੀ ਗੱਲ ਅੱਜ ਅਸੀਂ ਕਰਨ ਜਾ ਰਹੇ ਹਾਂ। ਮੋਗੇ ਜ਼ਿਲ੍ਹੇ ਦੇ ਪਿੰਡ ਰਤੀਆਂ ਤੋਂ ਸ਼ੁਰੂ ਹੁੰਦੀ ਆ ਉਹ। ਇੱਕ ਭਈਆ ਪਰਿਵਾਰ ਦੇ ਵਿੱਚ ਕਾਫੀ ਚਿਰ ਤੋਂ ਕੰਮ ਕਰਦਾ ਸੀ। ਇਹ ਜਿਵੇਂ ਆਪਾਂ ਪਿਛਲੀ ਵੀਡੀਓ ਪਾਈ ਸੀਗੀ ਪੰਜਾਬ ਦੀ, ਆਪਾਂ ਗੱਲ ਕੀਤੀ ਸੀ ਵੀ ਐਮਐਲਏ ਸਾਹਿਬ ਜਿਹੜੇ ਬੱਸ ਤੇ ਸਫ਼ਰ ਕਰਦੇ ਸੀ, ਉਸੇ ਤਰ੍ਹਾਂ ਹੀ ਅਸੀਂ ਜਦੋਂ ਰਸਤੇ ਜਾਂਦੇ ਮੁੰਡੇ ਮੈਨੂੰ ਕੋਈ ਨਾ ਕੋਈ ਸਵਾਲ ਕਰ ਲੈਂਦੇ ਆ, ਕੋਈ ਡਿਸਕਸ ਹੋ ਜਾਂਦੀ ਹੈ ਕਿਸੇ ਕੇਸ ਦੇ ਉੱਤੇ। ਤੇ ਉਹਦੇ 'ਚ ਵੀ ਦੋਸਤੋ ਮੈਂ ਮੰਤਰੀ ਜੀ ਦੀ ਇੱਕ ਐਗਜ਼ਾਮਪਲ ਦਿੱਤੀ ਸੀ, ਸੇਖੋਂ ਸਾਹਿਬ ਦੀ, ਕੋਈ ਉਹ ਨਿੱਜੀ ਨਾ ਸਮਝ ਲਿਆ। ਇੱਕ ਐਗਜ਼ਾਮਪਲ ਦਿੱਤੀ ਸੀ ਵੀ ਇੱਕ ਚੰਡੀਗੜ੍ਹ ਤੋਂ ਲੈ ਕੇ ਫਿਰੋਜ਼ਪੁਰ ਤੱਕ ਦਾ ਸਫ਼ਰ, ਉਹਦੇ ਤੇ ਕਿੰਨੀ ਸਿਕਿਉਰਿਟੀ, ਕਿੰਨੀਆਂ ਗੱਡੀਆਂ, ਇੱਕ ਪੰਜ ਸੌ ਰੁਪਏ ਦਾ ਸ਼ਗਨ ਕਿੰਨਾ ਮਹਿੰਗਾ ਪੈਂਦਾ। ਆਪਾਂ ਉਹ ਇੱਕ ਐਗਜ਼ਾਮਪਲ ਦਿੱਤੀ ਸੀ, ਉਹ ਕੋਈ ਨਿੱਜੀ ਮੈਟਰ ਨਹੀਂ ਸੀ ਉਹਨਾਂ ਦਾ। ਮੈਂ ਇਹ ਇੱਕ ਬੱਸ ਤੇ ਜਾਣ ਵਾਲੇ ਐਮਐਲਏ ਸਾਹਿਬ ਤੇ ਇੱਕ ਸ਼ਗਨ ਤੇ ਬੁਲਾਉਣ ਵਾਲੇ ਮੰਤਰੀ ਜੀ ਨੂੰ ਉਹ ਖਰਚ ਦੀ ਆਪਾਂ ਉਹਦੀ ਕੰਪੈਰੀਜ਼ਨ ਕੀਤਾ ਸੀ। ਇੱਥੋਂ ਇੱਕ ਨਰਸਰੀ ਦੇ ਵਿੱਚੋਂ ਅਸੀਂ ਉਹ ਭਈਆ ਗ੍ਰਿਫਤਾਰ ਕੀਤਾ ਸੀ, ਉਹਦੇ ਬਾਰੇ ਇਹਨਾਂ ਨੇ ਮੁੰਡਿਆਂ ਨੇ ਸਵਾਲ ਕੀਤਾ ਸੀ। ਪਿੰਡ ਮੋਗੇ ਦੇ ਨਾਲ ਇੱਕ ਹੋਰ ਪਿੰਡ ਆ, ਉਹਨਾਂ ਦੇ ਘਰੇ ਇੱਕ ਭਈਆ ਕੰਮ ਕਰਦਾ ਸੀ ਔਰ ਕਾਫੀ ਸਮੇਂ ਤੋਂ ਕੰਮ ਕਰਦਾ ਸੀ। ਜਿਵੇਂ ਅੱਜ ਜਿਹੜਾ ਭਈਆਂ ਦੇ ਵੱਲੋਂ ਦੋ ਤਿੰਨ ਕਤਲ ਜਿਹੜੇ ਪੰਜਾਬ 'ਚ ਹੋਏ ਆ, ਇਹ ਕੋਈ ਨਵੀਂ ਗੱਲ ਨਹੀਂ, ਇਹ ਤੋਂ ਪਹਿਲਾਂ ਵੀ ਹੋਏ। ਇਹ ਸਟੋਰੀ ਇਸ ਕਰਕੇ ਇੰਟਰਸਟਡ ਆ, ਇਹਦੇ ਵਿੱਚ ਜਿੱਥੇ ਅੱਜ ਭਰਾ ਭਰਾ ਦਾ ਕਤਲ ਕਰ ਰਿਹਾ, ਇੱਕ ਚਾਚੇ ਦੇ ਪੁੱਤ ਵੱਲੋਂ ਉਸ ਭਈਏ ਦਾ ਕਤਲ ਕਰਕੇ ਆਪਦੇ ਭਰਾ ਦਾ ਬਦਲਾ ਲਿਆ। ਹੁਣ ਮੈਂ ਪਹਿਲਾਂ ਇਹ ਮੁੰਡਿਆਂ ਨੇ ਜਿਹੜਾ ਸਵਾਲ ਕੀਤਾ, ਉਹ ਗੱਡੀ ਚਲਾ ਰਹੇ ਆ, ਉਹਦੇ ਤੇ ਹੁਣ ਮੈਂ ਸ਼ੁਰੂ ਕਰਨ ਲੱਗਿਆ ਗੱਲਬਾਤ। ਹੋਇਆ ਇਹ ਵੀ ਝੋਨੇ ਜਿਹੜੇ ਆ ਲੱਗ ਰਹੇ ਸੀ ਉਦੋਂ, ਕਣਕ ਵੱਢੀ ਗਈ ਸੀ, ਝੋਨਿਆਂ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਸੀ ਝੋਨਾ ਲਾਉਣ ਦਾ। ਉਹ ਕਿਸਾਨ ਦਾ ਬੇਟਾ ਜਿਹਦੇ ਨਾਲ ਉਹ ਭਈਆ ਕੰਮ ਕਰਦਾ ਸੀਗਾ, ਹੋਰ ਭਈਏ ਵੀ ਉਹਦੇ ਕੋਲੇ ਜਿਹੜੇ ਵਾਕਫਕਾਰ ਸੀ ਉਹ ਵੀ ਉੱਥੇ ਆ ਕੇ ਮੋਟਰ ਤੇ ਉਹਨਾਂ ਦੇ ਕੋਲ ਝੋਨਾ ਲਾਉਣ ਵਾਸਤੇ ਆਏ ਹੋਏ ਸੀ। ਕੁਛ ਪੇਮੈਂਟ ਉਹਨੇ ਝੋਨਾ ਲਵਾਈ ਦੀ ਦੇਣੀ ਸੀ ਤੇ ਕੁਛ ਉਹਨੇ ਘਰੇ ਆਪਦੇ ਹੋਰ ਜੋ ਦੇਣ ਲੈਣ ਹੁੰਦਾ, ਨੀਅਰ ਅਬਾਊਟ ਸਵਾ ਕੁ ਲੱਖ ਰੁਪਈਆ ਉਹ ਲੈ ਕੇ ਆੜ੍ਹਤੀ ਇੱਥੋਂ ਤੇ ਆਪਣੇ ਮੋਟਰਸਾਈਕਲ ਦੇ ਝੋਲੇ ਦੇ ਵਿੱਚ ਉਹਦਾ ਪਾਇਆ ਹੋਇਆ ਸੀ। ਤੇ ਉਹ ਮੋਗੇ ਤੋਂ ਸਿੱਧਾ ਰਤੀਆਂ ਹੀ ਆ ਗਿਆ। ਰਤੀਆਂ ਸਰਦਾਰ ਤਰਸੇਮ ਸਿੰਘ ਰਤੀਆਂ ਦੀ ਸ਼ਾਇਦ ਉਹ ਜ਼ਮੀਨ ਸੀ, ਮੈਨੂੰ ਹੁਣ ਯਾਦ ਨਹੀਂ, ਕੋਈ ਗੱਲ ਬਹੁਤ ਪੁਰਾਣੀ ਹੈ, ਬਾਈ ਤੇਈ ਸਾਲ ਪੁਰਾਣੀ ਗੱਲ ਹੈ।
ਤੇ ਉਹ ਮੁੰਡੇ ਨੂੰ ਜਦੋਂ ਭਈਏ ਨੂੰ ਪਤਾ ਲੱਗਿਆ ਵੀ ਇਹਦੇ ਕੋਲੇ ਪੈਸੇ ਆ ਇੰਨੇ, ਕਿਉਂਕਿ ਅੱਜ ਤੋਂ ਬਾਈ ਤੇਈ ਸਾਲ ਪਹਿਲਾਂ ਤੁਸੀਂ ਇੰਨੀ ਅਮਾਉਂਟ ਵੇਖ ਲਓ ਵੀ ਕਿੰਨੀ ਬਣਦੀ ਹੋਊਗੀ। ਤੇ ਉਸ ਭਈਏ ਨੇ ਲਵ ਦੇ ਨਾਲ ਦੋ ਹੋਰ ਲਾ ਲਏ ਤੇ ਉਹ ਮੁੰਡੇ ਦਾ ਜੱਟਾਂ ਦੇ ਦਾ ਕਤਲ ਕੀਤਾ। ਉਹਨੂੰ ਮਾਰ ਕੇ ਉੱਥੇ ਝੋਨੇ ਵਾਲੀ ਜਿਹੜੀ ਉਹ ਮੋਟਰ ਦੀ ਖੂਹੀ ਸੀਗੀ ਉਹਦੇ ਵਿੱਚ ਸੁੱਟ ਦਿੱਤਾ। ਫਿਰ ਉੱਥੋਂ ਬਾਹਰ ਕੱਢ ਕੇ ਆੜ ਦੇ ਵਿੱਚ ਸੁੱਟ ਦਿੱਤਾ ਮੂੰਹ ਤੇ ਮੂੰਹ ਵੀ ਜੇ ਕੋਈ ਜਿਉਂਦਾ ਵੀ ਹੋਇਆ ਤੇ ਨੱਕ ਨੁੱਕ 'ਚ ਪਾਣੀ। ਤੇ ਪੈਸੇ ਲੈ ਕੇ ਉਹਨਾਂ ਚੋਂ ਦੋ ਭਈਏ ਜਿਹੜੇ ਸੀ ਉਹ ਫਰਾਰ ਹੋ ਗਏ। ਤੇ ਜਿਹੜਾ ਉਹਨਾਂ ਦੇ ਘਰੇ ਤੀਸਰਾ ਭਈਆ ਕੰਮ ਕਰਦਾ ਸੀਗਾ, ਉਹ ਉਹਦਾ ਮੋਟਰਸਾਈਕਲ ਲੈ ਕੇ ਤੇ ਘਰੇ ਚਲਾ ਗਿਆ। ਘਰੇ ਜਾ ਕੇ ਉਹ ਕਿਸਾਨ ਨੂੰ ਤੇ ਉਹਦੀ ਪਤਨੀ ਨੂੰ ਕਹਿੰਦਾ ਵੀ ਇੱਕ ਤਾਂ ਚਾਹ ਦਾ ਸਮਾਨ, ਕਿਉਂਕਿ ਰਾਤ ਨੂੰ ਵੀ ਸਰਦਾਰ ਜੀ ਉੱਥੇ ਹੀ ਆ ਗਏ ਆ ਤੇ ਉੱਥੇ ਹੀ ਉਹਨਾਂ ਨੇ ਮੈਨੂੰ ਭੇਜਿਆ ਵੀ ਤੂੰ ਜਿਹੜਾ ਹੈਗਾ ਸਮਾਨ ਘਰੋਂ ਚਾਹ ਪਾਣੀ ਦਾ ਫੜ ਲਿਆ ਤੇ ਮੈਂ ਤੜਕੇ ਘਰੇ ਆਉਂਗਾ। ਤੇ ਉਹਨਾਂ ਨੇ ਵੀ ਪੁੱਛਿਆ ਵੀ ਵੀ ਉਹਨਾਂ ਦਾ ਘਰੇ ਆਉਣਾ ਸੀ, ਕਹਿੰਦੇ ਨਹੀਂ ਜੀ ਉਹ ਸਵੇਰੇ ਸੁਬਾਹ ਹੀ ਆਊਗਾ ਵੀ ਉਹਨੇ। ਚਲੋ ਪਰਿਵਾਰ ਨੂੰ ਭਰੋਸਾ ਸੀਗਾ ਉਸ ਭਈਏ ਦੇ ਉੱਤੇ, ਪਰ ਉਹ ਘਰੋਂ ਆਪਣਾ ਸਮਾਨ ਵਗੈਰਾ ਹੀ ਚੱਕਣ ਗਿਆ ਸੀ, ਕਿਉਂਕਿ ਬਾਹਰ ਪਸ਼ੂਆਂ ਵਾਲੇ ਉਹਨਾਂ ਦਾ ਜਿਹੜਾ ਘਰ ਸੀ ਉਹਦੇ ਵਿੱਚ ਉਹ ਰਹਿੰਦਾ ਸੀ। ਉੱਥੇ ਆਪਣਾ ਉਹਨੇ ਕੀਮਤੀ ਸਮਾਨ ਜਿਹੜਾ ਕੋਈ ਜ਼ਰੂਰੀ ਉਹਦੇ ਕੋਲ ਪਿਆ ਸੀ ਉੱਥੇ, ਉਹ ਉਹਨੇ ਚੱਕਿਆ ਸਮੇਟਿਆ ਤੇ ਉੱਥੋਂ ਚੱਲੇ ਤੇ ਇੱਥੇ ਆ ਗਏ ਲੁਧਿਆਣੇ। ਪੁਲਿਸ ਦਾ ਇਰਾਦਾ ਹੋਵੇ, ਕਿਉਂਕਿ ਸਾਨੂੰ ਜਦੋਂ ਸੁਬਾਹ ਪਤਾ ਲੱਗਿਆ, ਅਸੀਂ ਮੌਕੇ ਤੇ ਗਏ, ਮੌਕਾ ਦੇਖਿਆ, ਪਤਾ ਲੱਗਿਆ ਵੀ ਭਈਆ ਜਿਹੜਾ ਉਹ ਗਾਇਬ ਆ। ਜੋ ਉਹਨਾਂ ਨੇ ਘਰੇ ਉਹ ਸਿਚੁਏਸ਼ਨ ਜਿਹੜੀ ਸਥਿਤੀ ਸਾਰੀ ਦੱਸੀ ਉਹਨਾਂ ਨੇ ਵੀ ਇਸ ਤਰ੍ਹਾਂ ਆਇਆ ਸੀ ਵੀ ਸਾਡਾ ਹੀ ਮੋਟਰਸਾਈਕਲ ਲੈ ਕੇ ਆਇਆ ਸੀ, ਪਰ ਸਾਨੂੰ ਨਹੀਂ ਪਤਾ ਵੀ ਸਾਡੇ ਬੱਚੇ ਦਾ ਮੁੰਡੇ ਦਾ ਕਤਲ ਕਰਕੇ ਆਇਆ। ਤੜਕੇ ਨੂੰ ਹਾਹਾਕਾਰ ਮੱਚ ਗਈ। ਅਸੀਂ ਫਿਰ ਉਹਦੇ ਲਿੰਕ ਜਿਹੜੇ ਹੁੰਦੇ ਆ ਵੀ ਜਿਵੇਂ ਰਜਿਸਟਰ ਕਰਨਾ ਕਿਸੇ ਨੂੰ ਪਤਾ ਹੁੰਦਾ ਵੀ ਇਹਦਾ ਆਹ ਪਿੰਡ ਆ, ਆਹ ਇਹਦੇ ਇੱਥੇ ਰਿਸ਼ਤੇਦਾਰ, ਇੰਨਾ ਕੁ ਪਤਾ ਜ਼ਰੂਰ ਤੁਹਾਨੂੰ ਕਰਕੇ ਰੱਖਣਾ ਚਾਹੀਦਾ। ਪਹਿਲੀ ਗੱਲ ਤਾਂ ਇਹਨਾਂ ਨੂੰ ਕੰਮਕਾਰ ਤੇ ਰੱਖੋ ਨਾ, ਜੇ ਰੱਖੇ ਆ ਤੇ ਇਹਨਾਂ ਨਾਲ ਇੱਕ ਦੂਰੀ ਬਣਾ ਕੇ ਰੱਖੋ, ਇੱਕ ਨੌਕਰ ਤੇ ਮਾਲਕ ਵਾਲੀ ਸਿਚੁਏਸ਼ਨ ਰੱਖੋ। ਇਹਨਾਂ ਨੂੰ ਆਪਦੇ ਨਿੱਜੀ ਜਿਹੜਾ ਹੈਗਾ ਨਾ ਲਵ ਨਿੱਜੀ ਨਾ ਕਦੇ ਵੀ ਇਹਨਾਂ ਦੇ ਨਾਲ ਸਾਂਝੀ ਚੀਜ਼ ਕਰੋ, ਕਿਉਂਕਿ ਬੜੇ ਥਾਵਾਂ ਤੇ ਇਹ ਮਤਲਬ ਜਿਹੜੇ ਇਹ ਇਹ ਵਾਰਦਾਤਾਂ ਹੋਈਆਂ। ਹੁਣ ਜਿਹਦਾ ਇੱਕੋ ਇੱਕ ਬੱਚਾ ਸੀਗਾ ਇਹਨਾਂ ਨੇ ਮਾਰਤਾ ਦੋ ਢਾਈ ਦੋ ਡੇਢ ਦੋ ਲੱਖ ਰੁਪਏ ਦੇ ਪਿੱਛੇ, ਤੇ ਸਮਝ ਲਓ ਵੀ ਪਰਿਵਾਰ ਦਾ ਪਿੱਛੇ ਕੀ ਰਹਿ ਗਿਆ। ਅਸੀਂ ਉਹਦੇ ਨਾਲ ਦੇ ਭਈਏ ਤੁਰੰਤ ਜਿਹੜੇ ਹੋਰ ਸੀਗੇ ਉੱਥੇ ਸਾਨੂੰ ਪਤਾ ਲੱਗਿਆ, ਜਿਵੇਂ ਜਿਵੇਂ ਅਸੀਂ ਉਹ ਨਾਲ ਦੀ ਨਾਲ ਹੀ ਚੱਕ ਲਏ ਤੇ ਸਾਨੂੰ ਇੱਕ ਲਿੰਕ ਮਿਲ ਗਿਆ ਇੱਥੋਂ ਦਾ ਵੀ ਇੱਥੇ ਉਹ ਇੱਕ ਨਰਸਰੀ ਆ ਵੀ ਉੱਥੇ ਇਹਨਾਂ ਦੀ ਕੋਈ ਰਿਸ਼ਤੇਦਾਰੀ ਹੈ, ਵੀ ਹੋ ਸਕਦਾ ਹਜੇ ਉੱਥੇ ਹੋਣ ਵੀ ਟ੍ਰੇਨ ਤੇ ਏਡੀ ਛੇਤੀ ਨਹੀਂ ਚੜ੍ਹਨਗੇ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਵੀ ਜਦੋਂ ਨੂੰ ਪਤਾ ਲੱਗਣਾ ਪੁਲਿਸ ਅਲਰਟ ਹੋ ਜੂਗੀ, ਕਿਉਂਕਿ ਜਾਣਾ ਤਾਂ ਟ੍ਰੇਨ ਤੇ ਹੁੰਦਾ ਜਾਂ ਬੱਸ ਤੇ ਹੁੰਦਾ। ਤੇ ਉਹਨਾਂ ਨੇ ਇਹ ਸੋਚਿਆ ਵੀ ਅਸੀਂ ਦੋ ਚਾਰ ਦਿਨ ਵਾਸਤੇ ਇੱਥੇ ਸ਼ੈਲਟਰ ਲੈਂਦੇ ਹਾਂ ਤੇ ਉਸ ਤੋਂ ਬਾਅਦ ਜਦੋਂ ਮਾਹੌਲ ਮਾੜਾ ਮੋਟਾ ਠੀਕ ਹੋਊਗਾ ਇੱਥੋਂ ਨਿਕਲ ਜਾਂਗੇ। ਪੈਸੇ ਉਹਨਾਂ ਦੇ ਕੋਲ ਸੀਗੇ, ਪਰ ਅਸੀਂ ਗਿਆਰਾਂ ਬਾਰਾਂ ਵਜੇ ਤੱਕ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਇੱਥੋਂ ਤਿੰਨਾਂ ਨੂੰ।
ਫਿਰ ਚਲੋ ਜੋ ਪੁੱਛਗਿੱਛ ਹੋਈ, ਜੋ ਸਾਰਾ ਕੁਝ ਹੋਇਆ, ਜਿਹੜਾ ਉਹਨਾਂ ਚੋਂ ਮੇਨ ਦੋਸ਼ੀ ਸੀ ਉਹਦਾ ਤਾਂ ਪਰਿਵਾਰ ਨੂੰ ਅਸੀਂ ਕਿਹਾ ਸੀ ਵੀ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤੇ ਅਸੀਂ ਤੁਹਾਡੇ ਨਾਲ ਆ, ਪਰ ਪਰਿਵਾਰ ਵਿਚਾਰਾ ਨਹੀਂ ਇਸ ਸਥਿਤੀ ਦੇ ਵਿੱਚ ਸੀ। ਚਲੋ ਉਹਨਾਂ ਨੂੰ ਗ੍ਰਿਫਤਾਰ ਕੀਤਾ, ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ। ਹੁਣ ਜਿਹੜੀ ਉਦੋਂ ਅਗਲੀ ਕਹਾਣੀ ਸ਼ੁਰੂ ਹੁੰਦੀ ਆ ਉਹ ਬੜੀ ਇੰਟਰਸਟਡ ਹੈ। ਜਦੋਂ ਭਈਆ ਜੇਲ੍ਹ ਚਲਾ ਜਾਂਦਾ ਤੇ ਉਹਦੇ ਚਾਚੇ ਕੇ ਤਾਏ ਦਾ ਮੁੰਡਾ ਬਾਹਰ ਵਿਦੇਸ਼ ਵਿੱਚ ਰਹਿੰਦਾ ਸੀ, ਸ਼ਾਇਦ ਮੇਰਾ ਖਿਆਲ ਉਹ ਅਮਰੀਕਾ 'ਚ ਸੀਗਾ ਜਾਂ ਅਮਰੀਕਾ ਜਾਂ ਕੈਨੇਡਾ, ਇਹਨਾਂ ਦੋਨਾਂ ਮੁਲਕਾਂ 'ਚ ਕਿਤੇ ਇੱਕ ਸੀ। ਉਹ ਮੁੰਡਾ ਉੱਥੋਂ ਆਉਂਦਾ। ਹੁਣ ਪਿਛਲੇ ਤਿੰਨ ਦਿਨਾਂ ਦੇ ਵਿੱਚ ਦੋ ਵਾਰਦਾਤਾਂ ਤੇ ਇਹੋ ਜਿਹੀਆਂ ਹੋਈਆਂ, ਸਕੇ ਭਰਾ ਨੇ ਸਕੇ ਭਰਾ ਨੂੰ ਮਾਰਿਆ। ਹੁਣ ਇੱਕ ਚਾਚੇ ਤਾਏ ਦਾ ਪੁੱਤ ਹੈ, ਉਹ ਦਿਲ ਦੇ ਵਿੱਚ ਕਿੱਡਾ ਵੱਡਾ ਦੁੱਖ ਲੈ ਕੇ ਉੱਥੋਂ ਆਉਂਦਾ ਵੀ ਮੈਂ ਆਪਦੇ ਭਰਾ ਦਾ ਬਦਲਾ ਲੈਣਾ। ਉਹਨੇ ਫਿਰ ਲਵ ਆ ਕੇ ਇੱਥੇ ਭਈਏ ਦੀ ਪੈਰਵਾਈ ਕੀਤੀ ਤੇ ਜ਼ਮਾਨਤ ਕਰਵਾਈ ਉਹਦੀ।
ਅੱਛਾ ਜੀ।
ਹਾਂ ਦੇਖੋ, ਜਿੰਨਾ ਬੰਦਿਆਂ ਦੇ ਫਿਰ ਮਨ 'ਚ ਅੱਗ ਉਬਲਦੀ ਹੁੰਦੀ, ਅੱਗ ਬਲਦੀ ਹੁੰਦੀ ਹੈ।
ਹਾਂਜੀ।
ਰਮਨ ਜ਼ਮਾਨਤ ਕਰਵਾ ਕੇ ਭਈਆ ਫਿਰ ਇੱਕ ਤਰੀਕ ਤੇ ਉਹਦੇ ਮੋਗੇ ਕਚਹਿਰੀ 'ਚ ਆਇਆ, ਇੱਥੇ ਜਿਹੜੀ ਪੁਰਾਣੀ ਕਚਹਿਰੀ ਦੇ ਵਿੱਚੋਂ ਕਿਸੇ ਨੂੰ ਉਹ ਮਿਲ ਕੇ ਤੇ ਚੱਲਿਆ ਸੀ ਤੇ ਥਾਣਾ ਸਿਟੀ ਦਾ ਜਿਹੜਾ ਗੇਟ ਹੈ ਧਰਮਕੋਟੀਆਂ ਦਾ ਜਿੱਥੇ ਹੋਟਲ ਹੈ, ਉੱਥੇ ਉਸ ਮੁੰਡੇ ਨੇ ਤਿੰਨ ਗੋਲੀਆਂ ਉਹਦੇ ਭਈਏ ਦੇ ਮਾਰੀਆਂ। ਨਾਲ ਉਹਦੇ ਘਰ ਵਾਲੀ ਸੀ, ਇੱਕ ਕੁੜੀ ਸੀ ਉਹਦੀ, ਉਹਨਾਂ ਨੂੰ ਕੁਝ ਨਹੀਂ ਕਿਹਾ ਉਹਨੇ। ਜਦੋਂ ਗੁ- ਤਿੰਨ ਗੋਲੀਆਂ ਮਾਰ ਕੇ ਚੀਕ ਚਿਹਾੜਾ ਮੱਚ ਗਿਆ। ਚਲੋ ਉਹ ਮੁੰਡਾ ਆਪਦਾ ਕੰਮ ਕਰਕੇ ਵਾਪਸ ਵਿਦੇਸ਼ ਨੂੰ ਚੜ੍ਹ ਗਿਆ। ਸਿਆਣੇ ਬੰਦੇ ਸਮਝ ਜਾਣਗੇ ਇਹਦੇ ਵਿਚਲਾ ਮੈਟਰ, ਜਿਹੜੇ ਕਹਿੰਦੇ ਵੀ ਪੁਲਿਸ ਕਰਦੀ ਕੁਛ ਨਹੀਂ। ਦਰਦ ਹੁੰਦਾ ਵੀਰੋ, ਬਹੁਤ ਹੁੰਦਾ। ਅਸੀਂ ਖੁਦ ਮੌਕੇ ਤੇ ਸੀ ਉੱਥੇ, ਅਸੀਂ ਮੈਂ ਹੀ ਚੱਕ ਕੇ ਉਹਨੂੰ ਹਸਪੀਟਲ ਐਡਮਿਟ ਕਰਾਇਆ ਉੱਥੇ। ਉਹ ਮਰ ਤਾਂ ਗਿਆ ਹੀ ਸੀਗਾ, ਪਰ ਮੈਂ ਉਹਦੇ ਵਿੱਚ ਵੀ ਇੱਕ ਇੱਕ ਰਾਸ਼ਦ ਤੇ ਮੈਂ ਉਹਨੂੰ ਲਿਆ ਕੇ ਜਦੋਂ ਉੱਥੇ ਹਸਪੀਟਲ ਲੈ ਗਏ ਤੇ ਮੈਂ ਉਹਨੂੰ ਪੁੱਛਿਆ ਵੀ ਤੂੰ ਕੀ ਮਹਿਸੂਸ ਕਰਦਾ, ਉਹਦੇ ਜਿਹੜੀ ਹਾਰਟ ਦੇ ਵਿੱਚ ਗੋਲੀ ਲੱਗੀ ਸੀ ਨਾ, ਉਹ ਇੱਥੋਂ ਵੱਜ ਕੇ ਤੇ ਪਿੱਛੇ ਖੜ ਗਈ ਜਾ ਕੇ। ਉਹ ਭਈਆ ਮੈਨੂੰ ਕਹਿੰਦਾ ਵੀ ਸਾਹਿਬ ਅੰਧੇਰਾ ਹੀ ਅੰਧੇਰਾ ਆਂਖੋਂ ਕੇ ਆਗੇ, ਨੀਚੇ ਹੀ ਨੀਚੇ ਜਾ ਰਹਾ ਹੂੰ। ਬਸ ਨਾਲ ਦੀ ਨਾਲ ਕਹਿੰਦਾ ਕਹਿੰਦਾ ਉਹ ਸਿਵਲ ਹਸਪਤਾਲ ਤੱਕ ਅਸੀਂ ਗਏ ਤੇ ਉਹ ਬੇਹੋਸ਼ ਹੋ ਗਿਆ ਉੱਥੇ ਤੱਕ ਜਾ ਕੇ ਤੇ ਉਹਦੀ ਜਿਹੜੀ ਮੌਤ ਹੋ ਗਈ ਹਸਪਤਾਲ ਪਹੁੰਚਦੇ ਹੀ। ਜੋ ਮਦਦ ਕਰ ਸਕਦੇ ਸੀ ਅਸੀਂ ਉਹ ਪਰਿਵਾਰ ਦੀ ਕੀਤੀ, ਮੁੰਡਾ ਸਹੀ ਸਲਾਮਤ ਆਪਦਾ ਵਿਦੇਸ਼ ਪਹੁੰਚ ਗਿਆ। ਤੇ ਇਸ ਕਰਕੇ ਦੋਸਤੋ ਕਹਿਣ ਦਾ ਮਤਲਬ ਇਹ ਆ ਵੀ ਕਈ ਵਾਰੀ ਉਸ ਮੁੰਡਾ ਵਿਚਾਰਾ ਨਾ ਉਹਦਾ ਕੋਈ ਕ੍ਰਾਈਮ ਨਾਲ ਮਤਲਬ ਸੀ, ਨਾ ਉਹਦਾ ਦਿਲ ਕਰਦਾ ਸੀ, ਇੱਕ ਭਈਏ ਦੇ ਵੱਲੋਂ ਕੀਤੀ ਹੋਈ ਦਰਿੰਦਗੀ ਤੇ ਉਹਦੇ ਭਰਾ ਨੂੰ ਵੀ ਕਾਤਲ ਬਣਾ ਗਈ।
ਹੁਣ ਇਹ ਤੁਸੀਂ ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ ਵੀ ਕੀ ਜੋ ਉਸ ਮੁੰਡੇ ਨੇ ਆਪਣੇ ਚਾਚੇ ਤੇ ਜਾਂ ਤਾਏ ਦੇ ਬੇਟੇ ਦਾ ਬਦਲਾ ਲਿਆ, ਇਹ ਠੀਕ ਸੀ? ਜੋ ਉਹਨੇ ਕੀਤਾ ਉਹ ਸਹੀ ਕੀਤਾ, ਉਹਨੂੰ ਉਹੀ ਕਰਨਾ ਚਾਹੀਦਾ ਸੀ? ਇਹ ਤੁਸੀਂ ਕਮੈਂਟਾਂ ਵਿੱਚ ਦੱਸਿਓ। ਤੇ ਮੇਰੀ ਨਿੱਜੀ ਅਪੀਲ ਤੁਹਾਨੂੰ ਇਹ ਆ ਵੀ ਇਹਨਾਂ ਨੂੰ ਜੇ ਰੱਖਣਾ ਹੈ ਤੇ ਇਹਨਾਂ ਨੂੰ ਇੱਕ ਮਰਿਆਦਾ ਤਹਿਤ ਰੱਖੋ। ਸਾਡੇ ਪਿੰਡ ਅਸੀਂ ਉਦੋਂ ਬਾਅਦ ਸਾਡੇ ਸਾਹਮਣੇ ਇੱਕ ਜਗ੍ਹਾ ਦੇ ਵਿੱਚ ਕਾਫੀ ਪਰਿਵਾਰ ਰਹਿੰਦੇ ਸੀ, ਅਸੀਂ ਉੱਥੋਂ ਉਠਾਏ, ਅੱਜ ਤੱਕ ਨਹੀਂ ਮੁੜ ਕੇ ਉੱਥੇ ਅਸੀਂ ਬਹਿਣ ਦਿੱਤੇ। ਅਸੀਂ ਆਪਣੇ ਘਰ ਦੇ ਵਿੱਚ ਇਹਨਾਂ ਨੂੰ ਰੱਖਣਾ ਬੰਦ ਕਰ ਦਿੱਤਾ। ਸਾਡੇ ਨਾਲ ਮੁੰਡਾ ਕੰਮ ਕਰਦਾ ਸੀ, ਅਸੀਂ ਉਹਨੂੰ ਵੀ ਤੋਰ ਦਿੱਤਾ ਵੀ ਭਾਈ ਜਾ, ਅਸੀਂ ਪੰਜਾਬੀ ਰੱਖ ਲਾਂਗੇ। ਹੁਣ ਅਸੀਂ ਆਪਣੇ ਪੰਜਾਬੀ ਭਰਾ, ਪਹਿਲੀ ਗੱਲ ਤਾਂ ਇਹ ਆ ਵੀ ਸਾਡੇ ਪੰਜਾਬੀ ਵੀ ਕੰਮ ਕਰਕੇ ਰਾਜੀ ਨਹੀਂ, ਬਹੁਤ ਔਖੇ ਮਿਲਦੇ ਆ ਜਦੋਂ ਲੇਬਰ ਦੀ ਲੋੜ ਪੈਂਦੀ ਹੈ। ਤੇ ਕੋਸ਼ਿਸ਼ ਕਰੋ ਆਪਦਾ ਕੰਮ ਆਪ ਕਰੋ, ਆਪਣੇ ਹੱਥੀਂ ਕਰੋ, ਕੁਛ ਨਹੀਂ ਹੁੰਦਾ, ਬਾਹਰ ਜਾ ਕੇ ਵੀ ਤਾਂ ਆਪਾਂ ਕੰਮ ਹੀ ਕਰਦੇ ਹਾਂ। ਹੁਣ ਇੱਕ ਭਈਏ ਨੇ ਇੱਕ ਘਰ ਉਜਾੜਿਆ, ਉਹਦਾ ਬਦਲਾ ਲੈਣ ਦੀ ਖਾਤਰ ਇੱਕ ਘਰ ਹੋਰ ਉਜੜਿਆ, ਉਹ ਬੱਚਾ ਅੱਜ ਤੱਕ ਇੱਥੇ ਆ ਨਹੀਂ ਸਕਦਾ, ਪੀਓ ਹੋ ਗਿਆ ਉਸ ਕੇਸ ਚੋਂ, ਕਿਉਂਕਿ ਮੌਕੇ ਤੇ ਜੋ ਸਾਰੇ ਲੋਕਾਂ ਨੇ ਦੇਖਿਆ, ਉਹਦੀ ਜਿਹੜੀ ਭਈਏ ਦੇ ਘਰਾਂ ਵਾਲੀ ਨਾਲ ਸੀਗੀ, ਉਹਨੇ ਪਰਚਾ ਕਰਵਾਇਆ। ਸੋ ਇਸ ਕਰਕੇ ਦੋਸਤੋ ਕਈ ਵਾਰੀ ਇਹ ਚੀਜ਼ਾਂ ਬੜੀਆਂ ਮਹਿੰਗੀਆਂ ਪੈ ਜਾਂਦੀਆਂ। ਤੇ ਤੁਸੀਂ ਮੈਨੂੰ ਕਮੈਂਟਾਂ ਵਿੱਚ ਦੱਸਿਓ ਵੀ ਇੱਕ ਚਾਚੇ ਤਾਏ ਦੇ ਪੁੱਤ ਵੱਲੋਂ ਯਾਰ ਉਹਦੇ ਖੂਨ ਦਾ ਬਦਲਾ ਕਿਸ ਤਰ੍ਹਾਂ ਲੈ ਲਿਆ ਗਿਆ, ਉਹ ਜਾਇਜ਼ ਹੈ, ਠੀਕ ਠਹਿਰਾਉਂਦੇ ਹੋ? ਤੇ ਮੇਰੇ ਹੀ ਜੇ ਕੋਈ ਨਿੱਜੀ ਵਿਚਾਰ ਪੁੱਛਦਾ ਤੇ ਉਹਨੇ ਬਿਲਕੁਲ ਠੀਕ ਕੀਤਾ, ਕਿਉਂਕਿ ਸਾਡੀਆਂ ਅਦਾਲਤਾਂ ਦੇ ਵਿੱਚ ਸਿਵਾਏ ਧੱਕਿਆਂ ਧੋੜਿਆਂ ਤੋਂ ਗਵਾਹੀਆਂ ਗਵਾਹ ਨਹੀਂ ਮਿਲਦੇ ਜਾਂ ਹੋਰ ਨਹੀਂ ਮਿਲਦੇ, ਇਹ ਚੀਜ਼ਾਂ ਤੇ ਬੜੇ ਲੰਬੇ ਟ੍ਰਾਇਲ ਚਲੇ ਜਾਂਦੇ ਆ। ਤੇ ਸੋ ਇਸ ਕਰਕੇ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਰੱਖੋ, ਜੇ ਰੱਖੇ ਆ ਤੇ ਇਹਨਾਂ ਨੂੰ ਘਰ ਤੱਕ ਨਾ ਆਉਣ ਦਿਓ, ਤੇ ਆਪਣਾ ਖਿਆਲ ਰੱਖੋ ਤੇ ਆਪਣੇ ਭਾਈਚਾਰੇ ਦੇ ਲੋਕਾਂ ਦੇ ਨਾਲ ਹੀ ਰਾਬਤਾ ਰੱਖੋ, ਉਹਨਾਂ ਦੇ ਨਾਲ ਹੀ ਕੰਮ ਧੰਦਾ ਮਿਲ ਕੇ ਕਰ ਲਓ। ਦਿਓ ਆਗਿਆ, ਵੀਡੀਓ ਕਿਵੇਂ ਲੱਗੀ ਇਹ ਤੇ ਜ਼ਰੂਰ ਰਿਐਕਸ਼ਨ ਦਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।